ਸਭ ਤੋਂ ਪਹਿਲਾਂ ਫਤਿਹ ਬੁਲਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਤਰਨਤਾਰਨ ਜਿਮਨੀ ਚੋਣ ਹੋਈ ਸੀ, ਉਹਦਾ ਅੱਜ ਜਿਹੜਾ ਨਤੀਜਾ ਆਇਆ ਵਾ, ਉਹ ਸਾਰਿਆਂ ਦੇ ਸਾਹਮਣੇ ਹੈ ਕਿ ਇਹ ਅੱਜ ਕਿਹੜੀ ਜਿੱਤ ਹੋਈ ਹੈ, ਇਹ ਕੰਮਾਂ ਨੂੰ ਹੋਈ ਹੈ, ਵਿਕਾਸ ਨੂੰ ਹੋਈ ਹੈ ਜਿੱਤ। ਜਿਹੜੇ ਲੋਕੀ ਜਨਤਾ ਨੂੰ ਮੂਰਖ ਬਣਾਉਂਦੇ ਸੀ, ਗੁੰਮਰਾਹ ਕਰਦੇ ਸੀ, ਸਰਕਾਰ ਨੇ ਕੀਤਾ ਕੀ ਹੈ? ਜੇ ਕੁਝ ਕੀਤਾ ਵਾ ਤੇ ਅੱਜ ਕਿਹੜਾ ਇਹ ਨਤੀਜਾ ਵਾ, ਕਿਹੜਾ ਪੂਰਾ ਸ਼ਾਨਦਾਰ ਆਇਆ ਵਾ ਤੇ ਵਿਰੋਧੀਆਂ ਦੇ ਇੱਕ ਹਿਸਾਬ ਦੇ ਮੂੰਹ ਤੇ ਚਪੇੜ ਹੈ। ਤੇ ਜੇ ਅੱਜ ਵੀ ਉਹ ਕਹੀ ਜਾਣ ਕਿ ਵਿਰੋਧੀ ਪਾਰਟੀਆਂ ਕਿ ਇਹ ਸੱਤਾ ਦੇ ਵਿੱਚ ਹੈ ਜਾਂ ਤਾਂ ਹੈ, ਨਹੀਂ ਜੀ ਨਹੀਂ, ਇਹ ਮਾਨ ਸਾਹਿਬ ਦਾ ਪਿਆਰ ਹੈ। ਮਾਨ ਸਾਹਿਬ ਦੇ ਕੰਮਾਂ ਨੂੰ ਵੇਖ ਕੇ ਵੋਟਾਂ ਪਈਆਂ ਵਾ। ਜਿਹੜੀ ਉਹਨਾਂ ਦੀ ਵਿਧਾਨ ਸਭਾ ਦੀ ਟੀਮ ਹੈ, ਜਿਹੜੇ ਸਾਡੇ ਤਰਾਨਵੇਂ ਐਮਐਲਏ ਹੈ, ਉਹ ਸਾਰੇ ਬਹੁਤ ਵਧੀਆ ਕੰਮ ਕਰਦੇ ਪਏ ਆ, ਉਹਨਾਂ ਦੀਆਂ ਨੀਤੀਆਂ ਦੇ ਉੱਤੇ ਚੱਲਦੇ ਪਏ, ਸਰਕਾਰ ਬਹੁਤ ਵਧੀਆ ਕੰਮ ਕਰਦੀ ਪਈ ਹੈ। ਤੇ ਮੈਂ ਸਾਰੇ ਹਲਕਾ ਜੀਰਾਂ ਨੂੰ, ਤਰਨਤਾਰਨ ਵਾਸੀਆਂ ਨੂੰ ਵਧਾਈ ਦਿੰਦਾ ਮੈਂ ਕਿ ਜਿਨ੍ਹਾਂ ਨੇ ਐਡਾ ਵੱਡਾ ਲੀਡ ਦੇ ਕੇ ਸਾਡੇ ਐਮਐਲਏ ਸਾਹਿਬ ਨੂੰ ਜਿਤਾਇਆ ਵਾ, ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜਿਹੜਾ ਕੰਮ ਉਹਨਾਂ ਨੇ ਕੀਤਾ ਵਾ ਉਹਨਾਂ ਦੇ ਬਰਾਬਰ ਹੈ, ਜਿਹੜਾ ਅਸੀਂ ਕੀਤਾ ਸਾਡੇ ਬਰਾਬਰ ਹੈ ਜੀ। ਬਿਲਕੁਲ ਜੀ ਬਿਲਕੁਲ, ਸਤਾਈ ਦੇ ਵਿੱਚ ਵੀ ਕੰਮਾਂ ਨੂੰ ਵੋਟਾਂ ਪੈਣੀਆਂ, ਵਿਕਾਸ ਨੂੰ ਵੋਟਾਂ ਪੈਣੀਆਂ। ਜ਼ਮਾਨਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਜਿਹੜੇ ਆਪਣੇ ਕਾਂਗਰਸ ਦੇ ਲੀਡਰ ਹੈ, ਜਿਹੜੇ ਥਾਪੀਆਂ ਮਾਰਦੇ ਸੀ ਕਿ ਅਸੀਂ ਪਹਿਲੇ ਨੰਬਰ ਤੇ ਜਾ ਰਹੇ ਹਾਂ, ਤੇ ਮੇਰੇ ਹਿਸਾਬ 'ਚ ਕਿਹੜਾ ਕਾਂਗਰਸ ਦਾ ਮੁਕਾਬਲਾ ਸੀ, ਉਹ ਬੀਜੇਪੀ ਦੇ ਨਾਲ ਸੀ। ਇੱਕ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਐਡੇ ਸਤਿਕਾਰਯੋਗ ਸਾਡੇ ਰਾਜਾ ਜੀ ਹੈ, ਵੜਿੰਗ ਸਾਹਿਬ ਹੈ, ਕਿ ਇੰਨੇ ਸੂਝਵਾਨ ਹੁੰਦੇ ਹੋਏ ਵੀ ਕਿ ਤੁਸੀਂ ਐਵੇਂ ਦੇ ਸ਼ਬਦ ਵਰਤਦੇ ਪਏ ਹੋ, ਤੇ ਇੱਥੇ ਸਾਬਤ ਹੁੰਦਾ ਵਾ ਕਿ ਉਹਨਾਂ ਦੇ ਦਿਲਾਂ ਦੇ ਵਿੱਚ ਆਪਣੇ ਦਲਿਤ ਭਾਈਚਾਰੇ ਲਈ ਕੀ ਉਹਨਾਂ ਲਈ ਮਾਣ ਸਤਿਕਾਰ ਹੈ।
ਸਭ ਤੋਂ ਪਹਿਲਾਂ ਤਾਂ ਜੋ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਅਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਨੀਤੀਆਂ ਦੇ ਉੱਪਰ, ਜੋ ਜਿਨ੍ਹਾਂ ਦੇ ਡਿਵੈਲਪਮੈਂਟ ਦੇ ਕੰਮਾਂ ਦੇ ਜੋ ਤਰਨ ਤਾਰਨ ਦੀ ਜਿਮਨੀ ਚੋਣ ਆ, ਜੋ ਜਿਤਾ ਕੇ ਉਹਨਾਂ ਦੇ ਕੰਮਾਂ ਤੇ ਮੋਹਰ ਲਾਈ ਆ। ਸੋ ਮੈਂ ਅੱਜ ਲੋਕਲ ਲੈਵਲ ਤੇ ਸਾਡੇ ਐਮਐਲਏ ਸਾਹਿਬ ਨਰੇਸ਼ ਕਟਾਰੀਆ ਜੀ ਅਤੇ ਉਹਨਾਂ ਦੇ ਫਰਜ਼ੰਦ ਸ਼ੰਕਰ ਕਟਾਰੀਆ ਜੀ ਨੇ ਵੀ ਆਪਣੀ ਟੀਮ ਨੂੰ ਨਾਲ ਲੈ ਕੇ ਤਰਨ ਤਾਰਨ ਦੇ ਵਿੱਚ ਬਹੁਤ ਵੱਡੀ ਮਿਹਨਤ ਮਾਰੀ ਆ। ਅੱਜ ਨਤੀਜਾ ਤੁਹਾਡੇ ਸਾਹਮਣੇ ਆ ਕਿ ਅੱਜ ਜੋ ਵਿਧਾਨ ਸਭਾ ਉਹ ਸਰਦਾਰ ਹਰਮੀਤ ਸਿੰਘ ਸੰਧੂ ਜੀ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਆ। ਉਹ ਜਿੱਤ ਵੀ ਇਕੱਲੀ ਹਾਸਲ ਕੀਤੀ, ਉੱਥੇ ਕਾਂਗਰਸ ਦੀ, ਬੀਜੇਪੀ ਦੀ ਜ਼ਮਾਨਤ ਵੀ ਜ਼ਬਤ ਹੋਈ ਆ ਜੀ। ਪਹਿਲਾਂ ਤਾਂ ਇਹ ਹੈ ਕਿ ਅੱਜ ਜਿਹੜੀ ਮੋਹਰ ਲੱਗੀ ਆ, ਇਹ ਇਕੱਲੀ ਮੋਹਰ ਜਿਮਨੀ ਚੋਣ ਤੇ ਉੱਪਰ ਮੋਹਰ ਨਹੀਂ ਲੱਗੀ, ਦੋ ਹਜ਼ਾਰ ਸਤਾਈ ਦਾ ਵੀ ਮੁੱਢ ਬੰਨਿਆ ਗਿਆ। ਤੇ ਮੈਂ ਸਮਝਦਾ ਵਾਂ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਉਹਨਾਂ ਦੀ ਵਿਧਾਨ ਸਭਾ ਸਾਰੀ ਟੀਮ ਆਲਮੋਸਟ ਫੈਸਲਾ ਲੈ ਚੁੱਕੇ ਨੇ ਕਿ ਜੋ ਉਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਲੇਡੀਜ਼ ਨੂੰ ਹਜ਼ਾਰ ਹਜ਼ਾਰ ਰੁਪਏ ਪਾਉਣ ਦਾ, ਮੈਂ ਸਮਝਦਾ ਕਿ ਜਲਦੀ ਵਾਅਦਾ ਪੂਰਾ ਹੋਏਗਾ।